ਜੇ ਸਰਸੇ ਵਾਲੇ ਸਾਹਮਣੇ ਨੱਚਣਾ ਪੈ ਜੇ ਫਿਰ ਆਵਾਜ਼ ਜ਼ਮੀਰ ਦੀ ਸੁਣਾਗੇ ਕਿ ਨਹੀਂ ਕਿਉਂਕਿ ਉਹ ਕੱਲ ਕੱਲ ਕਨ ਕਨਵਰ ਗਰੇਵਾਲ ਗਿਆ ਨਹੀਂ ਉਹਦੇ ਸਰਸੇ ਵਾਲੇ ਦੇ ਗੇਟ 'ਚ ਉਹਦੇ ਬੂਹੇ 'ਚ ਨੱਚ ਕੇ ਨਹੀਂ ਆਇਆ ਕੱਲ ਨਾ ਉੱਥੇ ਨੈਟ ਦੇ ਉੱਤੇ ਆ ਰਿਹਾ ਸੀ ਕਹਿੰਦੇ ਜੀ ਉਹ ਗਾਉਣ ਵਾਲੇ ਨੇ ਜਾਣਾ ਹੁਣ ਵੇਖੋ ਵੱਡੇ ਬੰਦੇ ਇੰਨਾ ਕਾਇਕਾਂ ਦੇ ਫੈਨ ਹੋਣਗੇ ਮੇਰੇ ਵਾਸਤੇ ਰੌਲਾ ਤੇ ਪਾਉਣਗੇ ਪਾ ਲੈਣ ਮੈਂ ਤੇ ਕਿਹਾ ਹੀ ਵੀ ਮੈਂ ਸੱਚ ਕਿਹਾ ਕਰ ਮੈਂ ਨਾ ਕਿਆ ਇਸ ਜੀ ਜਾਨੀ ਵਾ ਲੈ ਪਹਿਲਾਂ ਹੀ ਸੁਣਾਉ ਸਣੇ ਨਾਂ ਲੈ ਕੇ ਪਹਿਲਾਂ ਹੀ ਦੱਸ ਕੱਲ ਨਾ ਇਹਨਾਂ ਨੇ ਫੇਸਬੁੱਕ ਤੇ ਨੈਟ ਦੇ ਉੱਤੇ ਪਿਆ ਹੋਇਆ ਸੀ ਵੀ ਅੱਜ ਮੈਂ ਮਿਲਾਂਗਾ ਉੱਥੇ ਤੁਹਾਨੂੰ ਕਿੱਥੇ ਤੇਰਾ ਸੱਚਾ ਸੋ ਤੇ ਗੁਰੂ ਗੁਰੂ ਲਿਖਿਆ ਗੁਰੂ ਰਾਮ ਰਹੀਮ ਦੇ ਉੱਥੇ ਮਿਲਾਂਗਾ ਕਰਮ ਮੇਰੇ ਜਾਗੇ ਐ ਤੇ ਉੱਥੇ ਮਿਲਾਂ ਇਹੀ ਕਿਹਾ ਸੀ ਉਹਨੇ ਇਹ ਹੋਣਾ ਵੀ ਉੱਥੇ ਤੇ ਫੱਡੇ ਚੱਕ ਦੇਣੇ ਨੇ ਅਗਲਿਆਂ ਨੇ ਜਾ ਕੇ ਚਲੋ ਮੈਂ ਖੁਦ ਰਾਤ 1:30 11 11:00 ਵਜੇ ਹੋਏ ਸੀ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਮੈਨੂੰ ਸੁਣਾਓ ਭਲਾ ਉੱਥੇ ਜਾ ਕੇ ਕੀ ਹੁੰਦਾ ਵੇਖੀਏ ਭਲਾ ਕੀ ਤਾਂ ਉਹ ਲਾਇਆ ਸੀ ਉਹਦੇ ਵਿੱਚ ਥੋੜਾ ਜਿਹਾ ਟਾਈਮ ਮਿਲਿਆ ਜਿੰਨਾ 15-15 20-20 ਮਿੰਟ ਹੀ ਮਿਲ ਰਹੇ ਸੀ ਤੇ ਜਦੋਂ ਉਹਨੂੰ ਟਾਈਮ ਮਿਲਿਆ ਉਹਨੇ ਜਾ ਕੇ ਜਦੋਂ ਗਾਣਾ ਸ਼ੁਰੂ ਕੀਤਾ ਕਿਉਂਕਿ ਦੁੱਖ ਇਸ ਗੱਲ ਦਾ ਲੱਗਦਾ ਕਿ ਮੈਂ ਆਪਣੀ ਗੱਲ ਜੇ ਕਰਾਂ ਨਾ ਤੇ ਪਿੱਛੇ ਜਿਵੇਂ ਹੁਣ ਇਹਨਾਂ ਦਾ ਇੱਕ ਗਾਣਾ ਆਇਆ ਜਮੀਰ ਤੇ ਤੇ ਮੈਨੂੰ ਇਦਾਂ ਲੱਗਦਾ ਸੀ ਵੀ ਇਹ ਬੰਦਾ ਬਦਲ ਰਿਹਾ ਥੋੜਾ ਥੋੜਾ ਜਿਵੇਂ ਵਿਆਹ ਵੀ ਸਵੇਰੇ ਅਮਰਤ ਵੇਲੇ ਕਰਾਇਆ ਦਾੜੀ ਰੱਖ ਲਈ ਤੇ ਮਸਤਾਂ ਦੇ ਵੀ ਕਈ ਵਾਰੀ ਬੋਲਿਆ ਮੈਂ ਕਿਹਾ ਵੀ ਹੁਣ ਤਾਂ ਕਦੇ ਮਸਤਾਂ ਦੇ ਗਾਉਂਦਾ ਰਿਹਾ ਹੁਣ ਮਨ ਬਦਲ ਰਿਹਾ ਹੈ ਵੀ ਠੀਕ ਹੈ ਚੰਗੀ ਗੱਲ ਨਹੀਂ ਹੁੰਦੀ ਬੰਦੇ ਨੂੰ ਆਸ ਜੀ ਵੱਜਦੀ ਹੈ ਵੀ ਹੌਲੀ ਹੌਲੀ ਬੰਦਾ ਬਦਲ ਰਿਹਾ ਹੈ ਬਦਲ ਰਿਹਾ ਥੋੜਾ ਥੋੜਾ ਆਪਣੇ ਆਪ ਨੂੰ ਚੇਂਜ ਕਰ ਰਿਹਾ ਹੈ ਹੌਲੀ ਹੌਲੀ ਸੁਧਾਰ ਹੋ ਰਿਹਾ ਮੈਨੂੰ ਵੀ ਕਿਤੇ ਨਾ ਕਿਤੇ ਨਾ ਮੇਰੇ ਮਨ ਨੂੰ ਬੜੀ ਖੁਸ਼ੀ ਜੀ ਸੀ ਵੀ ਚੰਗਾ ਹੋ ਰਿਹਾ ਪਰ ਉਹ ਹੋਇਆ ਕਿ ਜਦੋਂ ਉਹ ਪੜਿਆ ਨਾ ਵੀ ਇਹਨੇ ਉੱਥੇ ਜਾਣਾ ਤੇ ਸੱਚੀ ਬਹੁਤ ਦੁੱਖ ਜਿਹਾ ਲੱਗਿਆ ਵੀ ਜੇ ਮੈਨੂੰ ਤੇ ਉਮੀਦ ਇਹ ਸੀ ਵੀ ਇਹਨੇ ਹੌਲੀ ਹੌਲੀ ਗੁਰਮਤ ਵਾਲੇ ਪਾਸੇ ਆ ਜਾਣਾ ਹੈ ਹੌਲੀ ਹੌਲੀ ਗੁਰਮਤ ਦੀ ਗੱਲ ਕਰਨ ਲੱਗ ਜਾਣਾ ਪਖੰਡੀਆਂ ਦੇ ਵਿਰੁੱਧ ਬੋਲਿਆ ਕਰੇਗਾ ਉਹ ਫਿਰ ਜਦੋਂ ਇਹ ਲੱਗਿਆ ਤੇ ਬੜਾ ਮਨ ਨੂੰ ਧੱਕਾ ਜਿਹਾ ਲੱਗਿਆ ਵੀ ਯਾਰ ਇਦਾਂ ਨਹੀਂ ਸੀ ਹੋਣਾ ਚਾਹੀਦਾ ਫਿਰ ਜਦੋਂ ਉੱਥੇ ਗਿਆ ਨਾ ਪਿਆਰਿਓ ਕਮਾਲ ਦੀ ਗੱਲ ਇਹ ਹੈ ਸਾਡੇ ਤੋਂ ਡੋਗਲਾ ਕਿਰਦਾਰ ਪਛਾਣਿਆ ਨਹੀਂ ਜਾਂਦਾ ਸਿੱਖ ਇੰਨੀ ਸੁਰਤ ਡਿਵੈਲਪ ਨਹੀਂ ਸਾਡੀ ਮਾਈਂਡ ਇੰਨਾ ਤਿੱਖਾ ਨਹੀਂ ਕਿ ਵੇਖ ਸਕੀਏ ਕਿ ਯਾਰ ਉਹਨਾਂ ਨੇ ਪੈਸੇ ਬੁਕਿੰਗ ਕੀਤੀ ਹੋਵੇਗੀ ਨਾ ਉਹ ਜਦੋਂ ਉਹਨਾਂ ਨੇ ਕਿਹਾ ਹੋਣਾ ਵੀ ਸਾਡੇ ਆ ਕੇ ਡੇਰੇ ਇਹ ਥੋੜਾ ਵੀ ਉਹ ਅਣਜਾਣ ਬੰਦਾ ਨੂੰ ਪਤਾ ਨਹੀਂ ਵੀ ਸਰਸੇ ਵਾਲਾ ਕੌਣ ਹੈ ਇਨੇ ਸਵਾਗ ਰਚੇ ਥੋੜਾ ਨੂੰ ਪਤਾ ਨਹੀਂ ਉਹ ਇਸ ਕਰਕੇ ਥੋੜਾ ਵੀ ਮੈਂ ਉੱਥੇ ਵਾਹਿਗੁਰੂ ਵਾਹਿਗੁਰੂ ਕਰਕੇ ਆਵਾਂਗਾ ਉਹ ਜਦੋਂ ਉੱਥੇ ਗਿਆ ਉਹਨੇ ਮੈਂ ਵੀ ਮੈਂ ਵੀ ਨੋਟ ਕਰਦਾ ਸੀ ਐਦਾਂ ਹੱਥ ਜੋੜ ਕੇ ਮੜਾ ਜਾਈਂ ਕਿ ਸਿਰ ਝੁਕਾ ਕੇ ਕੌਣਾ ਸ਼ੁਰੂ ਕਰਤਾ ਉਹਨਾਂ ਨੇ ਫਿਰ ਖੁਸ਼ ਸਾਰਿਆਂ ਨੂੰ ਕਰਨਾ ਹੁੰਦਾ ਬੋਲ ਫਕੀਰਾ ਅੱਲਈ ਅੱਲਾ ਰਾਧੇ ਸ਼ਾਮ ਵਿੱਚ ਹੀ ਵਾਹਿਗੁਰੂ ਵਾਹਿਗੁਰੂ ਉਹ ਜਿਹੜੇ ਉਹਦੇ ਪੱਕੇ ਚੇਲੇ ਨੇ ਉਹਨਾਂ ਨੂੰ ਤੇ ਫਿਰ ਅੱਗ ਲੱਗਦੀ ਹੈ ਨਾ ਉਹ ਕਹਿੰਦੇ ਵੀ ਇੱਥੇ ਆਇਆ ਸਾਡੇ ਬਾਬੇ ਦੇ ਹੁਣ ਗੁਣ ਗਾਏ ਤੇ ਗੁਣ ਗਾਉਣ ਲਈ ਸੱਦਿਆ ਇਹ ਨਾਲੇ ਸਿੱਖਾਂ ਨੂੰ ਵੀ ਖੁਸ਼ ਰੱਖ ਰਿਆ ਨਾਲੇ ਸਾਨੂੰ ਵੀ ਆ ਵੀ ਗਿਆ ਨਾਲੇ ਉਧਰਲਾ ਵੀ ਨਾ ਰੁੱਸੇ ਨਾਲੇ ਸਾਰਿਆਂ ਦੀ ਭਾਬੀ ਵੀ ਸਾਰਿਆਂ ਨੂੰ ਖੁਸ਼ ਰੱਖਣਾ ਹੈ ਵੀ ਇਧਰਲੇ ਵੀ ਖੁਸ਼ ਨਾ ਇਧਰ ਉਹ ਚੱਲਿਆ ਤੇ ਗਿਆ ਮੈਂ ਨੋਟ ਕਰਦਾ ਸੀ ਉਹਦੇ ਦਿਮਾਗ ਚ ਇੰਦਾ ਜੇ ਚੱਲੀ ਜਾਂਦਾ ਸੀ ਵੀ ਬਹੁਤਾ ਵੀ ਨਹੀਂ ਇਹਦੇ ਗੁਣ ਗਾਉਣੇ ਵੀ ਕਿਤੇ ਸਿੱਖ ਹੀ ਨਾਰਾਜ਼ ਹੋ ਜਾਣਗੇ ਰਹਿਣਾ ਵੀ 도ਗਲੇ ਦੇ ਬਣ ਕੇ ਚੱਲੀ ਜਾਂਦਾ ਜਦੋਂ ਉੱਥੇ ਉਹਨੇ ਗਾਇਆ ਨਾ ਤੇ ਜਾ ਕੇ ਵੀ ਉਹਦਾ ਨੱਚਣਾ ਚਾਹੀਦਾ ਸਾਹਮਣੇ ਹੋਵੇ ਯਾਰ ਤੇ ਨੱਚਣਾ ਇਦਾਂ ਜਿੱਦਾਂ ਕੁੰਦਾ ਹੁੰਦਾ ਉਹ ਫਿਰ ਜਦੋਂ ਗਾ ਰਿਹਾ ਤੇ ਉਹ ਉਹ ਸਮਝ ਗਏ ਅਗਲੇ ਵੀ ਗੱਲ 도ਗਲੀ ਕਰਦਾ ਸਾਥੋਂ ਨਹੀਂ ਸਮਝ ਗਿਆ ਉਹ ਸਮਝ ਗਏ ਉਹਨਾਂ ਨੂੰ 도ਗਲੇ ਪਸੰਦ ਨਹੀਂ ਵੀ ਸਾਡੇ ਬਾਬੇ ਕੋਲ ਆਇਆ ਤੇ ਸਾਡੀ ਗੱਲ ਕਰ ਸਾਡੇ ਵਾਲੇ ਸਿੱਖਾਂ ਦੇ ਸਮਝ ਹੀ ਨਹੀਂ ਪੈਂਦੀ ਆ ਕੋ ਸਤਨਾਓ ਜੀ ਵਾਸ ਸਾਡੇ ਵਾਲਿਆਂ ਦੇ ਨਹੀਂ ਦਿਮਾਗ ਚ ਵੱਟਦੀ ਵੀ ਗੱਲ ਕਿੱਥੇ ਐ ਅਗਲੇ ਨਹੀਂ ਪ੍ਰਵਾਨ ਕਰਦੇ ਉਹ ਜਦੋਂ ਕਹਿ ਰਿਹਾ ਨਾ ਵੀ ਵਾਇਕ ਕੋਈ ਵਾਇਕ ਕੋਈ ਬੋਲ ਕਦੇ ਨਾ ਡੋਲ ਵਿੱਚ ਹੀ ਉਹ ਕਹਿੰਦਾ ਵੀ ਰਾਦੇ ਰਾਦੇ ਵਿੱਚ ਹੀ ਅੱਲਾ ਅੱਲਾ ਰੱਬ ਸਾਰਿਆਂ ਨੂੰ ਖੁਸ਼ ਕਰ ਰਹੇ ਆ ਆਪਾਂ ਸਾਰਿਆਂ ਨੂੰ ਸਾਰਾ ਸਿਸਟਮ ਵਿੱਚ ਹੀ ਲੈ ਕੇ ਚੱਲੀ ਵਿੱਚ ਹੀ ਫਿਰ ਉਹਨਾਂ ਦਾ ਜਿਹੜਾ ਸੈਕਟਰੀ ਸੀ ਨਾ ਉਹਨੇ ਸਮਾਪਤੀ ਨਹੀਂ ਕਰਨ ਦਿੱਤੀ ਸਾਡੇ ਵਾਲੇ ਤੇ ਸਿਰ ਤੇ ਚੱਕਲੀ ਮਿਲ ਨਾ ਪਰ ਅਗਲਿਆਂ ਨੇ ਸਮਾਪਤੀ ਨਹੀਂ ਕਰਨ ਦਿੱਤੀ ਉਹ ਵਿੱਚੇ ਹੀ ਮਾਈਕ ਬੰਦ ਕਰਤਾ ਬਾਸ ਜੀ ਬਾਸ ਮਾ ਲੋ ਜੀ ਧੰਨਵਾਦ ਕਰੋ ਤਾੜੀਆਂ ਮਾਰੋ ਚਲੋ ਜੀ ਚਲੋ ਵੀ ਜਾ ਪਾਸ ਆਪਣੇ ਘਰ ਮੈਂ ਸੋਚਦਾ ਜੀ ਮੈਂ ਕਿਹਾ ਤੋਰੀ ਫੁਲਕਾ ਜੇ ਤੈਨੂੰ ਗੱਡੀ 'ਚ ਬਹਿ ਕੇ ਮੁੜਿਆ ਆਉਂਦਾ ਹੋਣਾ ਕਹਿੰਦਾ ਹੋਣਾ ਵੀ ਲੈ ਯਾਰ ਨਾਲੇ ਉਧਰੋਂ ਵੀ ਆਏ ਨਾਲੇ ਇੱਧਰ ਨਿਆਂਵੇਂ ਮੂਹ ਨਹੀਂ ਲਾਇਆ ਤੇ ਸਾਡੇ ਵਾਲੇ ਜਿਹੜੇ ਭੋਲੇ ਸਿੱਖ ਹਨ ਨਾ ਇੰਨਾ ਦਿਮਾਗ ਤੇ ਹੁਣ ਸੋਚਣਾ ਤੇ ਹਰ ਚੀਜ਼ ਨੂੰ ਪੈਣਾ ਸਾਡੇ ਵਾਲੇ ਨੇ ਲਓ ਜੀ ਜਿਹੜਾ ਕੰਮ ਕਿਸੇ ਤੋਂ ਨਹੀਂ ਹੋਇਆ ਉਹਨੇ ਸਰਸੇ ਵਾਲੇ ਦੇ ਦਰਬਾਰ 'ਚ ਜਾ ਕੇ ਵਾਹਿਗੁਰੂ ਵਾਹਿਗੁਰੂ ਕਰਤਾ ਲੈ ਦੱਸ ਤਾਦ ਕਦੋਂ ਸਾਡਾ ਦਿਮਾਗ ਕੰਮ ਕਰਨ ਲੱਗੇਗਾ ਕਦੋਂ ਇਹਨਾਂ ਗੱਲਾਂ ਨੂੰ ਅਸੀਂ ਸਮਝਣ ਲੱਗਾਂਗੇ ਮੈਂ ਕਹਿੰਦਾ ਅੱਜ ਉਹ ਗਾਇਕ ਵੀਰ ਬਣੇ ਸਾਡਾ ਗੁਰਮਤ ਦੀ ਗੱਲ ਸ਼ੁਰੂ ਕਰ ਦਵੇ ਵਾਅਦਾ ਕਰੇ ਵੀ ਇਹੋ ਜੇ ਪਖੰਡੀਆਂ ਦੇ ਡੇਰੇ ਤੇ ਗਾਉਣ ਨਹੀਂ ਜਾਵਾਂਗਾ ਮੈਨੂੰ ਦੁਨੀਆ 'ਚ ਜਿੱਥੇ ਮਰਜੀ ਗਵੇ ਮੈਂ ਉਹਨੂੰ ਸਰੂਪਾ ਦੇਣ ਨੂੰ ਸਨਮਾਨਤ ਕਰਨ ਨੂੰ ਉਹਦਾ ਹੱਥ ਜੋੜ ਕੇ ਜੀ ਆਇਆਂ ਕਹਿਣ ਨੂੰ ਪਿਆਰ ਸਾਥ ਸ੍ਰੀ ਅਕਾਲ ਕਿਉਂਕਿ ਇਹੋ ਜੇ ਬੰਦੇ ਜਿਹੜੇ ਹੁੰਦੇ ਐ ਕਈ ਨੌਜਵਾਨ ਇਹਨਾਂ ਨੂੰ ਆਪਣਾ ਰੋਲ ਮਾਡਲ ਮੰਨਣ ਲੱਗ ਜਾਂਦੇ ਤੇ ਜਦੋਂ ਐਹੋ ਜਿਹੇ ਬੰਦਿਆਂ ਨੇ ਸਰਸੇ ਵਾਲੇ ਦੇ ਬੂਹੇ 'ਚ ਜਾ ਕੇ ਬਹਿਣਾ ਹੁੰਦਾ ਹੈ ਨਾ ਤੇ ਫਿਰ ਜਿਹੜੇ ਨੌਜਵਾਨ ਨੇ ਉਹਨਾਂ ਦੇ ਮਨ 'ਚ ਆਉਂਦਾ ਵੀ ਚੰਗਈ ਹੋਣਾ ਜਿਹੜਾ ਇਹ ਵੀ ਉੱਥੇ ਜਾਂਦਾ ਇਸੇ ਤਰ੍ਹਾਂ ਇਹ ਜਿਹੜੇ ਮਸਤਾਂ ਦੇ ਡੇਰਿਆਂ ਤੇ ਜਾਂਦੇ ਨੇ ਚੰਗਈ ਹੋਣਾ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਮਾੜੀ-ਮੋਟੀ ਅੱਖ ਖੋਲ ਕੇ ਰੱਖੋ ਸਿੰਘੋ ਜੇ ਕਹਿੰਦੇ ਹੋ ਨਾ ਵੀ ਵਾਹਿਗੁਰੂ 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 ਤੇ ਕਈ ਵਾਰਾ ਸ ਕਈ ਵਾਰੀ ਸਰਸੇ ਵਾਲਾ ਆਪ ਵੀ ਕਰਨ ਲੱਗ ਜਾਂਦਾ ਹੈ ਵਿਆਸ ਵਾਲਿਆਂ ਦੇ ਗੁਰਬਾਣੀ ਦੇ ਅਰਥ ਕਰਦਾ ਹੁੰਦਾ ਕਈ ਵਾਰੀ ਸਰਸੇ ਵਾਲਾ ਗੁਰਬਾਣੀ ਪੜ੍ਹਦਾ ਹੈ ਕਈ ਵਾਰੀ ਵਿਆਸ ਵਾਲਿਆਂ ਦੇ ਡੇਰੇ ਤੇ ਕਥਾ ਕਰਦਾ ਹੈ ਬਾਬਾ ਵਿਆਸ ਵਾਲਾ ਗੁਰਬਾਣੀ ਦੀ ਇੱਕ ਪਾਸੇ ਜਿਵੇਂ ਮੇਰੇ ਨਾਲ ਸਿੰਘ ਪੰਕਤੀਆਂ ਗਾਉਂਦਾ ਹੈ ਇਦਾਂ ਹੀ ਪੰਕਤੀਆਂ ਗਾਉਂਦਾ ਹੈ ਇਦਾਂ ਹੀ ਬਾਬਾ ਅਰਥ ਕਰਦਾ ਹੈ ਉਦੋਂ ਫਿਰ ਤੁਸੀਂ ਕੀ ਕਹੋਗੇ ਉੱਥੇ ਤੇ ਕੁਰਬਾਨੀ ਵੀ ਵਧੀ ਜਾਂਦੀ ਏ ਇਹੀ ਤੇ ਭਲੇਖ ਹੈ ਇਹੀ ਚੀਜ਼ ਅਗਲੇ ਨੇ ਕੁੰਡੀ ਲਾ ਕੇ ਸਾਨੂੰ ਫਸਾਣਾ ਹੁੰਦਾ ਹੁਣ ਕੁੰਡੀ ਜਦੋਂ ਗੁੰਡੋਆ ਕਟਵਾ ਲਾ ਕੇ ਅਗਲਾ ਸਿੱਟਦਾ ਮੱਛੀ ਨੂੰ ਮੱਛੀ ਤੇ ਐਂ ਸੋਚਦੀ ਏ ਵੀ ਬਹੁਤ ਹੀ ਵਧੀਆ ਬੰਦਾ ਆਇਆ ਐਵੇਂ ਸੋਚਦੀ ਨਾ ਵੀ ਕਿੰਨੀ ਖੁਰਾਕ ਦੇਣ ਲੱਗਿਆ ਉਹ ਗੁੰਡੋਆ ਵੇਖ ਲੈਂਦੀ ਏ ਖੁਰਾਕ ਖਾਣਾ ਵੇਖ ਲੈਂਦੀ ਏ ਬੋਟੀ ਵੇਖ ਲੈਂਦੀ ਏ ਪਰ ਪਿੱਛੇ ਲੱਗੀ ਹੋਈ ਕੁੰਡੀ ਨਹੀਂ ਵੇਖੇ ਇਹ ਬਾਣੀ ਨੂੰ ਤੇ ਵਰਤਦੇ ਐ ਕੁੰਡੀਆਂ ਵੇਖੋ ਜਿਹੜੀਆਂ ਪਿੱਛੇ ਕੁੰਡੀਆਂ ਨੇ ਉਹ ਵੇਖੋ ਤੇ ਮੈਂ ਫੇਰ ਵੀ ਬੇਨਤੀ ਕਰਾਂਗਾ ਠੀਕ ਹੈ ਜੇ ਇਹੋ ਜਿਹਿਆਂ ਦੇ ਭੂਵੇਂ ਤੇ ਜਾਏ ਜਾਂ ਮਨ ਤੋਂ ਬੰਦਾ ਕਵੇ ਵੀ ਹਾਂ ਯਾਰ ਭੁੱਲ ਹੋ ਗਈ ਜੇ ਕਵੇ ਮੈਂ ਤੇ ਉੱਥੇ ਵਾਹਿਗੁਰੂ ਵਾਹਿਗੁਰੂ ਕਰਨ ਗਿਆ ਸੀ ਇਹ ਛੱਡੋ ਨਾ ਉਹਨਾਂ ਦਾ ਬੰਦਾ ਨਹੀਂ ਕੋਈ ਬਦਲਣ ਵਾਲਾ ਉਹਨਾਂ ਨੇ ਚੱਕ ਕੇ ਮਾਈਕ ਬੰਦ ਕਰ ਦੇਣੇ ਐ ਇੱਥੇ ਆ ਕੇ ਗੁਰਬਾਣੀ ਗਾ ਤੈਨੂੰ ਰੋਕ ਹੀ ਨਹੀਂ ਸਕਦਾ ਕੋਈ ਜਿੱਥੇ ਮਰ ਗੁਰਬਾਣੀ ਸ਼ੁਰੂ ਕਰੋ ਕਿਉਂ ਅਸੀਂ ਦਰਦ-ਦਰ ਤੇ ਪਟਕਦੇ ਫਿਰਦੇ ਕਿੰਨੂੰ ਖੁਸ਼ ਕਰਦੇ ਫਿਰਦੇ ਗੁਰੂ ਨਾਨਕ ਦੀਆਂ ਗੱਲਾਂ ਕਰਦੇ ਕਰਦੇ ਮਿੰਟ ਜੀ ਉਧਰ ਤੁਰ ਪਏ ਸੋ ਇਸ ਕਰਕੇ ਭਾਈ ਜਮੀਰ ਜਿਹੜੀ ਹੈ ਨਾ ਜਮੀਰ ਆ ਸੁਣਿਓ ਸ਼ਬਦ ਸੁਣੀਆ ਆਪ ਵੇਖਿਓ ਸੋ ਜਿਵਿਆ ਜਿਨ ਮਨ ਵਸਿਆ ਸੋਏ ਜਿਉਂਦਾ ਕੌਣ ਹੈ ਜਿਹੜਾ ਰੱਬ ਨੂੰ ਯਾਦ ਰੱਖਦਾ ਹੈ ਪਰਮਾਤਮਾ ਅੰਦਰ ਵਸਿਆ ਹੋਇਆ ਹੋਵੇ ਉਹ ਹੈ ਜਿਉਂਦਾ ਸੱਚ ਸੱਚ ਨੂੰ ਸਮਝੋ ਸੋ ਜੀਵਿਆ ਜਿਸ ਮਨ ਵਸਿਆ ਸੋਇ ਲ ਸੁਣੋ ਨਾਨਕ ਅਵਰ ਨਾ ਸੁਣੋ ਸੋ ਜੀਵਿਆ ਜਿਸ ਮਨ ਵਸਿਆ ਸੋਇ ਨਾਨਕ ਅਵਰ ਨਾ ਜੀਵੈ ਕੋਇ ਜਿਹੜਾ ਬੱਤ ਗਵਾ ਕੇ ਖਾਂਦਾ ਹੈ

ਮਾਲ ਰੰਗ ਰੰਗ ਰੱਤਾ ਨੱਚੇ ਨੰਗ ਆਪਣੀ ਜ਼ਮੀਰ ਦੀ ਆਵਾਜ਼ ਨਾ ਸੁਣ ਕੇ ਸੱਚ ਨੂੰ ਇਗਨੋਰ ਕਰਕੇ ਜਿਹੜਾ ਬੰਦਾ ਜਿਉਂਦਾ ਹੈ ਰਾਜ ਭਾਗ ਵੀ ਭਾਵੇਂ ਭੋਗਦਾ ਹੈ ਉਹ ਰੰਗ ਤਮਾਸ਼ੇ ਸਾਰੇ ਕਹਿੰਦੇ ਨੰਗ ਬੰਦਾ ਲੱਗਦਾ ਹੀ ਹੈ ਵੀ ਬੜੇ ਨਜ਼ਾਰੇ ਲੈਂਦਾ ਹੈ ਕਹਿੰਦੇ ਜ਼ਮੀਰ ਮਾਰੀ ਫਿਰਦਾ ਇਹਦੇ ਪੱਲੇ ਤੇ ਕੱਖ ਵੀ ਨਹੀਂ ਇਹਦੇ ਪੱਲੇ ਕੱਖ ਨਹੀਂ ਗੁਰੂ ਸਾਹਿਬ ਕਹਿੰਦੇ ਇਹ ਤੇ ਨੰਗ ਬੰਦਾ ਹੈ જਿੱਥે પરજી બુરકી ملے گی ઉધર ਹੀ તુર પેગા જਿੱਥે મરજી બુરકી ملے گی તુ તથી ચલે અગે ਵੀ વેખ લો પ્યાસો નાનક ઠગયા મુઠા જાય વેન નો વે પત ગયા ਸੱਚ ਨਾਲੋਂ ਟੁੱਟ ਕੇ ਖੱਗਿਆ ਗਿਆ ਲੁੱਟਿਆ ਗਿਆ ਤੇ ਆਪਣੀ ਪਤਕਵਾ ਕੇ ਚੁਰ ਗਿਆ ਤੇਰੇ ਨਾਂਏ ਰੱਤੇ ਸੇ ਜਿਣ ਦਣੇ ਹਾਰ ਗਏ ਠੱਗ ਸੇ ਝਕਣ ਵਾਲੇ ਹਾਰ ਕੇ ਚਲੇ ਜਾਂਦੇ ਇਸ ਕਰਕੇ ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਨੌਜਵਾਨੋ ਅਗਲੇ ਦਿਨਾਂ ਜਿਹੜੇ ਭਾਵੇਂ ਸਰਸੇ ਵਾਲੇ ਬਿਆਸੇ ਵਾਲੇ ਨੂਰ ਮੈਲੀ ਇਹ ਸਾਰੇ ਬੜੇ ਕਲੀਅਰ ਨੇ ਉਹ ਡੋਗਲਿਆਂ ਬੰਦਿਆਂ ਨੂੰ ਨੇੜੇ ਫਟਕਣ ਨਹੀਂ ਦਿੰਦੇ ਆਪਣੇ ਵਿੱਚ ਵੜਨ ਨਹੀਂ ਦਿੰਦੇ ਆਪਾਂ ਵੀ ਥੋੜੇ ਜਿ ਥੋੜੇ ਜਿ ਕਾਇਮ ਥੋੜੇ ਜਿ ਕਾਇਮ ਦੋਗਲਿਆਂ ਬੰਦਿਆਂ ਨੂੰ ਪਛਾਣਨ ਲੱਗ ਜਾਓ ਇਹ ਨਾ ਹੋਵੇ ਅਗਲਾ ਉਹਨਾਂ ਨੂੰ ਬੁੱਧੂ ਨਹੀਂ ਬਣਾ ਸਕਿਆ ਸਾਨੂੰ ਵੀ ਕੋਈ ਬੁੱਧੂ ਬਣਾ ਨਾ ਸਕੇ ਬਣਾ ਨਾ ਸਕੇ ਬੁੱਧੂ ਐਨੇ ਕ ਤੇਜ ਹੋਵੋ ਦਿਮਾਗ ਥੋੜਾ ਜਿ ਵਰਤੋ ਇੰਨਾ ਕ ਆਪਣੇ ਆਪ ਨੂੰ ਕਾਇਮ ਕਰੋ ਤੇ ਜੇ ਗੁਰਮਤ ਵਾਲੇ ਪਾਸੇ ਆਉਣ ਆਉਣਾ ਚਾਹਤੇ ਐ ਫਿਰ ਭਾਵੇਂ ਸਾਡੇ ਤੋਂ ਪੈਰੀ ਹੱਥ ਲਵਾ ਲੈਣ। ਪੈਰੀ ਹੱਥ ਲਵਾ ਲੈ। ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦੇ ਵਿੱਚ ਟਟ ਕੇ ਸਾਥ ਨੇ ਆ ਤੇ 100% ਪਰ ਵਾਅਦਾ ਕਰਨ ਕਿਸੇ ਨੰਨ੍ਹ ਮਲੰਗ ਦੇ ਅੱਗੇ ਨੱਚਣਾ ਨਹੀਂ। ਕੁਰਬਾਨੀ ਤੋਂ ਬਿਨਾ ਕੁਛ ਪਾਉਣਾ ਨਹੀਂ। ਸੱਚ ਦੀ ਗੱਲ ਕਰਾਂਗੇ ਪੈਰੀ ਹੱਥ ਲਵਾ ਲੈਣ। ਪੈਰੀ ਹੱਥ ਤੇ ਜੇ ਇਹੋ ਜਿਹਾਂ ਦੇ ਕੋਲ ਜਾਣਾ ਫਿਰ ਆ ਮੈਨੂੰ ਤਿੰਨ ਚਾਰ ਦਿਨਾਂ ਤੋਂ ਇਹਨਾਂ ਦਾ ਫੋਨ ਆ ਰਿਹਾ ਸੀ ਕਹਿੰਦੇ ਜੀ ਮਿਲਣ ਆਉਣਾ ਹੈ ਮਿਲਣ ਆਉਣਾ ਮਿਲਣ ਆਉਣਾ ਮੈਂ ਤਾਂ ਰਾਤ ਵੇਖਿਆ ਮੈਨੂੰ ਹੋ ਨਹੀਂ ਮਿਲਦਾ ਹੋਣੇ ਨਹੀਂ ਮਿਲਦਾ ਮੈਂ ਕੀ ਲੈਣਾ ਮਿਲ ਕੇ ਯਾਰ ਮਿਲ ਲੈਿੰਦਾ ਆਸ ਜੀ ਸੀ ਬੰਦੇ ਬਦਲ ਗਏ ਹੁਣ ਕੀ ਮਿਲਦਾ